ਮੰਮੀ, ਤੁਸੀਂ ਆ ਗਏ? ਲਓ, ਮੈਂ ਤੁਹਾਡੇ ਲਈ ਚਾਹ ਲੈ ਕੇ ਆਈ।
ਨਹੀਂ ਪੁੱਤ, ਚਾਹ ਨਹੀਂ ਪੀਣੀ ਮੈਂ, ਖਾਣਾ ਨਹੀਂ ਕੁਛ ਵੀ। ਤੇ ਮੈਂ ਪੁੱਤ ਤੇਰੇ ਨਾਨਕੇ ਗਈ ਸੀਗੀ।
ਅੱਛਾ ਮੰਮੀ।
ਹਾਂ, ਉਹਨਾਂ ਨੇ ਮੇਰੀ ਇੰਨੀ ਸੇਵਾ ਕੀਤੀ ਪੁੱਤ, ਇੰਨੀ ਸੇਵਾ ਕੀਤੀ, ਮੈਂ ਤੇ ਹੈਰਾਨ ਹੀ ਹੋ ਗਈ।
ਉਹ ਤਾਂ ਕਰਦੇ ਆ ਮੰਮੀ।
ਇੰਨੇ ਬੰਦੇ ਚੰਗੇ। ਫਿਰ ਮੈਂ ਲੰਘਦੀ ਆਉਂਦੀ ਸੀਗੀ ਤੇ ਮੈਂ ਕਿਹਾ ਵੀ ਮੈਂ ਤੇਰੀ ਮਾਸੀ ਵੱਲ ਵੀ ਜਾ ਆਵਾਂ।
ਅੱਛਾ।
ਮਾਸੀ ਤੇ ਤੇਰੀ ਮਿਲੀ ਨਹੀਂ ਘਰ।
ਅੱਛਾ।
ਪਰ ਮਾਸੀ ਦੀ ਨੂੰਹ ਘਰ ਸੀ। ਬੜੀ ਚੰਗੀ ਪੁੱਤ ਉਹਨਾਂ ਦੀ ਵਹੁਟੀ, ਇੰਨੀ ਸੇਵਾ ਕੀਤੀ ਆ, ਮੈਂ ਤੇ ਹੈਰਾਨ ਹੋ ਗਈ। ਮੈਂ ਆਹਨੀ ਆ ਤੁਸੀਂ ਵੀ ਉਹਨਾਂ ਵਰਗੀਆਂ ਬਣ ਜਾਓ ਪੁੱਤ।
ਮੰਮੀ, ਮੈਂ ਵੀ ਤਾਂ ਸਾਰਿਆਂ ਦੀ ਸੇਵਾ ਕਰਦੀ ਹੋਈ ਆ। ਸਾਰੇ ਜਿੱਦਾਂ ਦੇ ਤੁਹਾਡੇ ਰਿਸ਼ਤੇਦਾਰ, ਉਦਾਂ ਦੇ ਮੇਰੇ ਰਿਸ਼ਤੇਦਾਰ। ਸਾਰੇ ਆਪਣੇ ਹੀ ਆ ਨਾ। ਮੈਂ ਜੇ ਉਹਨਾਂ ਦੀ ਸੇਵਾ ਕਰੂੰਗੀ ਤਾਂ ਸਾਰੇ ਕਹਿਣਗੇ ਨਾ ਵੀ ਤੁਹਾਡੀ ਨੂੰਹ ਚੰਗੀ ਆ। ਇਸ ਕਰਕੇ ਮੈਂ ਵੀ ਸਾਰਿਆਂ ਦੀ ਸੇਵਾ ਕਰਦੀ ਹੋਈ ਆ। ਸਾਰੇ ਆਪਣੇ ਹੀ ਆ। ਉਹ ਸੱਚ ਮੰਮੀ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਸੀ। ਮੇਰੀ ਮੰਮੀ ਤੇ ਮੇਰੇ ਭਰਾ ਨੇ ਆਣਾ ਸਵੇਰੇ। ਮੈਂ ਕੀ ਕਰਾਂ, ਕਹਿ ਦਾਂ ਉਹਨਾਂ ਨੂੰ ਵੀ ਆ ਜਿਓ? ਜਾਣਾ ਤਾਂ ਨਹੀਂ ਤੁਸੀਂ ਕਿਤੇ?
ਨਹੀਂ, ਮੈਂ ਕਿਤੇ ਨਹੀਂ ਜਾਣਾ, ਆਉਣ ਦਿਓ, ਫਿਰ ਕੀ ਆ?
ਚੱਲ।
ਆਓ, ਉਹਨਾਂ ਨੂੰ ਕਹਿ, ਜੀ ਸਦਕੇ ਆਉਣਗੇ, ਆਉਣਾ ਕਿਉਂ ਨਹੀਂ?
ਚੱਲ ਠੀਕ ਆ ਮੰਮੀ, ਮੈਂ ਕਹਿ ਦੂੰਗੀ।